ਮੈਂ ਜੀ ਸਤਵਿੰਦਰ ਸਿੰਘ, ਫੂਡ ਸੇਫਟੀ ਅਫਸਰ FATEHGARH SAHIB। ਅੱਜ ਅਸੀਂ ਜੀ punjab sarkar ਤੇ ਮਾਣਯੋਗ ਕਮਿਸ਼ਨਰ ਫੂਡ ਸੇਫਟੀ ਸ਼੍ਰੀ ਦਿਲਰਾਜ ਸਿੰਘ ਜੀ IAS ਦੇ ਹਦਾਇਤਾਂ ਅਨੁਸਾਰ FATEHGARH SAHIB ਵਿਖੇ ਸੈਂਪਲਿੰਗ ਕਰ ਰਹੇ ਹਾਂ ਜੀ ਤੇ ਮੌਕੇ ਤੇ ਵਿਜੀਲੈਂਸ ਦੀ ਟੀਮ ਸਾਡੇ ਨਾਲ ਹੈ ਜੀ ਸੈਂਪਲਿੰਗ ਤੇ।
ਸੈਂਪਲ ਭਰਵਾਏ ਜਾ ਚੈਕਿੰਗ ਲਈ।
ਕਿੰਨੇ ਕੁ ਸੈਂਪਲ ਲਏ ਗਏ? ਕਿਸ ਤਰ੍ਹਾਂ ਦੇ ਸੈਂਪਲ ਲਏ ਗਏ?
ਅਜੇ ਤੱਕ ਤਾਂ ਜੀ ਦੁੱਧ ਦੀ, ਮਤਲਬ ਦੁੱਧ ਦੇ ਤੇ ਮਿਲਕ ਤੇ ਮਿਲਕ ਪ੍ਰੋਡਕਟ ਦੀ ਸੈਂਪਲ ਲਏ ਗਏ ਨੇ। ਦੁੱਧ, ਦਹੀਂ, ਪਨੀਰ ਤੇ ਤਿੰਨ ਪ੍ਰੋਡਕਟਸ ਦੇ ਸੈਂਪਲ ਲਏ ਗਏ ਨੇ ਜੀ, ਕਲੈਕਟ ਕੀਤੇ ਗਏ ਨੇ। ਇਹ ਤੋਂ ਇਲਾਵਾ ਵੀ ਸੈਂਪਲ ਲਏ ਜਾਣਗੇ ਜੀ ਤੇ ਮੁਹਿੰਮ ਲਗਾਤਾਰ ਜਾਰੀ ਹੈ ਜੀ।
ਤੇ ਇਹ ਹੋਰ ਵੀ ਕੋਈ ਢਾਬੇ ਤੇ ਇਹਨਾਂ ਦੇ?
ਹਾਂਜੀ, ਫਾਸਟ ਫੂਡ ਵਗੈਰਾ ਵਾਲੇ ਜਿਹੜੇ ਹੈਗੇ ਨੇ ਜੀ, ਮੈਨੂਫੈਕਚਰਿੰਗ ਕਰਦੇ ਨੇ ਫਾਸਟ ਫੂਡ ਦੀ ਆਪਣੇ ਘਰਾਂ ਦੇ ਵਿੱਚ ਜਾਂ ਰੇਹੜੀਆਂ ਦੇ ਉੱਤੇ, ਤੇ ਉਹਨਾਂ ਦੀ ਚੈਕਿੰਗ ਲਗਾਤਾਰ ਜਾਰੀ ਹੈ ਜੀ। ਮੈਂ ਜੀ ਸਤਵਿੰਦਰ ਸਿੰਘ, ਫੂਡ ਸੇਫਟੀ ਅਫਸਰ FATEHGARH SAHIB। ਅੱਜ ਅਸੀਂ ਜੀ punjab sarkar ਤੇ ਮਾਣਯੋਗ commissioner food safety Shri Dilraj Singh ji IAS ਦੇ ਹਦਾਇਤਾਂ ਅਨੁਸਾਰ FATEHGARH SAHIB ਵਿਖੇ ਸੈਂਪਲਿੰਗ ਕਰ ਰਹੇ ਹਾਂ ਜੀ ਤੇ ਮੌਕੇ ਤੇ ਵਿਜੀਲੈਂਸ ਦੀ ਟੀਮ ਸਾਡੇ ਨਾਲ ਹੈ ਜੀ ਸੈਂਪਲਿੰਗ ਤੇ।
ਸੈਂਪਲ ਭਰਵਾਏ ਜਾ ਚੈਕਿੰਗ ਲਈ।
ਕਿੰਨੇ ਕੁ ਸੈਂਪਲ ਲਏ ਗਏ? ਕਿਸ ਤਰ੍ਹਾਂ ਦੇ ਸੈਂਪਲ ਲਏ ਗਏ?
ਅਜੇ ਤੱਕ ਤਾਂ ਜੀ ਦੁੱਧ ਦੀ, ਮਤਲਬ ਦੁੱਧ ਦੇ ਤੇ ਮਿਲਕ ਤੇ ਮਿਲਕ ਪ੍ਰੋਡਕਟ ਦੀ ਸੈਂਪਲ ਲਏ ਗਏ ਨੇ। ਦੁੱਧ, ਦਹੀਂ, ਪਨੀਰ ਤੇ ਤਿੰਨ ਪ੍ਰੋਡਕਟਸ ਦੇ ਸੈਂਪਲ ਲਏ ਗਏ ਨੇ ਜੀ, ਕਲੈਕਟ ਕੀਤੇ ਗਏ ਨੇ। ਇਹ ਤੋਂ ਇਲਾਵਾ ਵੀ ਸੈਂਪਲ ਲਏ ਜਾਣਗੇ ਜੀ ਤੇ ਮੁਹਿੰਮ ਲਗਾਤਾਰ ਜਾਰੀ ਹੈ ਜੀ।
ਤੇ ਇਹ ਹੋਰ ਵੀ ਕੋਈ ਢਾਬੇ ਤੇ ਇਹਨਾਂ ਦੇ?
ਹਾਂਜੀ, ਫਾਸਟ ਫੂਡ ਵਗੈਰਾ ਵਾਲੇ ਜਿਹੜੇ ਹੈਗੇ ਨੇ ਜੀ, ਮੈਨੂਫੈਕਚਰਿੰਗ ਕਰਦੇ ਨੇ ਫਾਸਟ ਫੂਡ ਦੀ ਆਪਣੇ ਘਰਾਂ ਦੇ ਵਿੱਚ ਜਾਂ ਰੇਹੜੀਆਂ ਦੇ ਉੱਤੇ, ਤੇ ਉਹਨਾਂ ਦੀ ਚੈਕਿੰਗ ਲਗਾਤਾਰ ਜਾਰੀ ਹੈ ਜੀ। ਮੈਂ ਜੀ ਸਤਵਿੰਦਰ ਸਿੰਘ, ਫੂਡ ਸੇਫਟੀ ਅਫਸਰ FATEHGARH SAHIB। ਅੱਜ ਅਸੀਂ ਜੀ punjab sarkar ਤੇ ਮਾਣਯੋਗ commissioner food safety Shri Dilraj Singh ji IAS ਦੇ ਹਦਾਇਤਾਂ ਅਨੁਸਾਰ FATEHGARH SAHIB ਵਿਖੇ ਸੈਂਪਲਿੰਗ ਕਰ ਰਹੇ ਹਾਂ ਜੀ ਤੇ ਮੌਕੇ ਤੇ ਵਿਜੀਲੈਂਸ ਦੀ ਟੀਮ ਸਾਡੇ ਨਾਲ ਹੈ ਜੀ ਸੈਂਪਲਿੰਗ ਤੇ।
ਸੈਂਪਲ ਭਰਵਾਏ ਜਾ ਚੈਕਿੰਗ ਲਈ।
ਕਿੰਨੇ ਕੁ ਸੈਂਪਲ ਲਏ ਗਏ? ਕਿਸ ਤਰ੍ਹਾਂ ਦੇ ਸੈਂਪਲ ਲਏ ਗਏ?
ਅਜੇ ਤੱਕ ਤਾਂ ਜੀ ਦੁੱਧ ਦੀ, ਮਤਲਬ ਦੁੱਧ ਦੇ ਤੇ ਮਿਲਕ ਤੇ ਮਿਲਕ ਪ੍ਰੋਡਕਟ ਦੀ ਸੈਂਪਲ ਲਏ ਗਏ ਨੇ। ਦੁੱਧ, ਦਹੀਂ, ਪਨੀਰ ਤੇ ਤਿੰਨ ਪ੍ਰੋਡਕਟਸ ਦੇ ਸੈਂਪਲ ਲਏ ਗਏ ਨੇ ਜੀ, ਕਲੈਕਟ ਕੀਤੇ ਗਏ ਨੇ। ਇਹ ਤੋਂ ਇਲਾਵਾ ਵੀ ਸੈਂਪਲ ਲਏ ਜਾਣਗੇ ਜੀ ਤੇ ਮੁਹਿੰਮ ਲਗਾਤਾਰ ਜਾਰੀ ਹੈ ਜੀ।
ਤੇ ਇਹ ਹੋਰ ਵੀ ਕੋਈ ਢਾਬੇ ਤੇ ਇਹਨਾਂ ਦੇ?
ਹਾਂਜੀ, ਫਾਸਟ ਫੂਡ ਵਗੈਰਾ ਵਾਲੇ ਜਿਹੜੇ ਹੈਗੇ ਨੇ ਜੀ, ਮੈਨੂਫੈਕਚਰਿੰਗ ਕਰਦੇ ਨੇ ਫਾਸਟ ਫੂਡ ਦੀ ਆਪਣੇ ਘਰਾਂ ਦੇ ਵਿੱਚ ਜਾਂ ਰੇਹੜੀਆਂ ਦੇ ਉੱਤੇ, ਤੇ ਉਹਨਾਂ ਦੀ ਚੈਕਿੰਗ ਲਗਾਤਾਰ ਜਾਰੀ ਹੈ ਜੀ। ਮੈਂ ਜੀ ਸਤਵਿੰਦਰ ਸਿੰਘ, ਫੂਡ ਸੇਫਟੀ ਅਫਸਰ FATEHGARH SAHIB। ਅੱਜ ਅਸੀਂ ਜੀ punjab sarkar ਤੇ ਮਾਣਯੋਗ commissioner food safety Shri Dilraj Singh ji IAS ਦੇ ਹਦਾਇਤਾਂ ਅਨੁਸਾਰ FATEHGARH SAHIB ਵਿਖੇ ਸੈਂਪਲਿੰਗ ਕਰ ਰਹੇ ਹਾਂ ਜੀ ਤੇ ਮੌਕੇ ਤੇ ਵਿਜੀਲੈਂਸ ਦੀ ਟੀਮ ਸਾਡੇ ਨਾਲ ਹੈ ਜੀ ਸੈਂਪਲਿੰਗ ਤੇ।
ਸੈਂਪਲ ਭਰਵਾਏ ਜਾ ਚੈਕਿੰਗ ਲਈ।
ਕਿੰਨੇ ਕੁ ਸੈਂਪਲ ਲਏ ਗਏ? ਕਿਸ ਤਰ੍ਹਾਂ ਦੇ ਸੈਂਪਲ ਲਏ ਗਏ?
ਅਜੇ ਤੱਕ ਤਾਂ ਜੀ ਦੁੱਧ ਦੀ, ਮਤਲਬ ਦੁੱਧ ਦੇ ਤੇ ਮਿਲਕ ਤੇ ਮਿਲਕ ਪ੍ਰੋਡਕਟ ਦੀ ਸੈਂਪਲ ਲਏ ਗਏ ਨੇ। ਦੁੱਧ, ਦਹੀਂ, ਪਨੀਰ ਤੇ ਤਿੰਨ ਪ੍ਰੋਡਕਟਸ ਦੇ ਸੈਂਪਲ ਲਏ ਗਏ ਨੇ ਜੀ, ਕਲੈਕਟ ਕੀਤੇ ਗਏ ਨੇ। ਇਹ ਤੋਂ ਇਲਾਵਾ ਵੀ ਸੈਂਪਲ ਲਏ ਜਾਣਗੇ ਜੀ ਤੇ ਮੁਹਿੰਮ ਲਗਾਤਾਰ ਜਾਰੀ ਹੈ ਜੀ।
ਤੇ ਇਹ ਹੋਰ ਵੀ ਕੋਈ ਢਾਬੇ ਤੇ?
ਹਾਂਜੀ, ਫਾਸਟ ਫੂਡ ਵਗੈਰਾ ਵਾਲੇ ਜਿਹੜੇ ਹੈਗੇ ਨੇ ਜੀ, ਮੈਨੂਫੈਕਚਰਿੰਗ ਕਰਦੇ ਨੇ ਫਾਸਟ ਫੂਡ ਦੀ ਆਪਣੇ ਘਰਾਂ ਦੇ ਵਿੱਚ ਜਾਂ ਰੇਹੜੀਆਂ ਦੇ ਉੱਤੇ, ਤੇ ਉਹਨਾਂ ਦੀ ਚੈਕਿੰਗ ਲਗਾਤਾਰ ਜਾਰੀ ਹੈ ਜੀ। ਮੈਂ ਜੀ ਸਤਵਿੰਦਰ ਸਿੰਘ, ਫੂਡ ਸੇਫਟੀ ਅਫਸਰ, ਫਤਿਹਗੜ੍ਹ ਸਾਹਿਬ। ਅੱਜ ਅਸੀਂ ਜੀ ਪੰਜਾਬ ਸਰਕਾਰ ਤੇ ਮਾਣਯੋਗ ਕਮਿਸ਼ਨਰ ਫੂਡ ਸੇਫਟੀ ਸ਼੍ਰੀ ਦਿਲਰਾਜ ਸਿੰਘ ਜੀ IAS ਦੇ ਹਦਾਇਤਾਂ ਅਨੁਸਾਰ ਫਤਿਹਗੜ੍ਹ ਸਾਹਿਬ ਵਿਖੇ ਸੈਂਪਲਿੰਗ ਕਰ ਰਹੇ ਹਾਂ ਜੀ ਤੇ ਮੌਕੇ ਤੇ ਵਿਜੀਲੈਂਸ ਦੀ ਟੀਮ ਸਾਡੇ ਨਾਲ ਹੈ ਜੀ ਸੈਂਪਲਿੰਗ ਤੇ।
ਸੈਂਪਲ ਭਰਵਾਏ ਜਾਣ ਚੈਕਿੰਗ ਲਈ।
ਕਿੰਨੇ ਕੁ ਸੈਂਪਲ ਲਏ ਗਏ ਆ? ਕਿਸ ਤਰ੍ਹਾਂ ਦੇ ਸੈਂਪਲ ਲਏ ਗਏ ਆ?
ਅਜੇ ਤੱਕ ਤਾਂ ਜੀ ਦੁੱਧ ਦੀ, ਮਤਲਬ ਦੁੱਧ ਦੇ ਤੇ ਮਿਲਕ ਤੇ ਮਿਲਕ ਪ੍ਰੋਡਕਟ ਦੀ ਸੈਂਪਲ ਲਏ ਗਏ ਨੇ। ਦੁੱਧ, ਦਹੀਂ, ਪਨੀਰ ਤੇ ਤਿੰਨ ਪ੍ਰੋਡਕਟਸ ਦੇ ਸੈਂਪਲ ਲਏ ਗਏ ਨੇ ਜੀ, ਕਲੈਕਟ ਕੀਤੇ ਗਏ ਨੇ। ਇਹ ਤੋਂ ਇਲਾਵਾ ਵੀ ਸੈਂਪਲ ਲਏ ਜਾਣਗੇ ਜੀ ਤੇ ਮੁਹਿੰਮ ਲਗਾਤਾਰ ਜਾਰੀ ਹੈ ਜੀ।
ਤੇ ਇਹ ਹੋਰ ਵੀ ਕੋਈ ਢਾਬੇ ਤੇ?
ਹਾਂਜੀ, ਫਾਸਟ ਫੂਡ ਵਗੈਰਾ ਵਾਲੇ ਜਿਹੜੇ ਹੈਗੇ ਨੇ ਜੀ, ਮੈਨੂਫੈਕਚਰਿੰਗ ਕਰਦੇ ਨੇ ਫਾਸਟ ਫੂਡ ਦੀ ਆਪਣੇ ਘਰਾਂ ਦੇ ਵਿੱਚ ਜਾਂ ਰੇਹੜੀਆਂ ਦੇ ਉੱਤੇ, ਤੇ ਉਹਨਾਂ ਦੀ ਚੈਕਿੰਗ ਲਗਾਤਾਰ ਜਾਰੀ ਹੈ ਜੀ। ਮੈਂ ਜੀ ਸਤਵਿੰਦਰ ਸਿੰਘ, ਫੂਡ ਸੇਫਟੀ ਅਫਸਰ, ਫਤਿਹਗੜ੍ਹ ਸਾਹਿਬ। ਅੱਜ ਅਸੀਂ ਜੀ ਪੰਜਾਬ ਸਰਕਾਰ ਤੇ ਮਾਣਯੋਗ ਕਮਿਸ਼ਨਰ ਫੂਡ ਸੇਫਟੀ ਸ਼੍ਰੀ ਦਿਲਰਾਜ ਸਿੰਘ ਜੀ IAS ਦੇ ਹਦਾਇਤਾਂ ਅਨੁਸਾਰ ਫਤਿਹਗੜ੍ਹ ਸਾਹਿਬ ਵਿਖੇ ਸੈਂਪਲਿੰਗ ਕਰ ਰਹੇ ਹਾਂ ਜੀ ਤੇ ਮੌਕੇ ਤੇ ਵਿਜੀਲੈਂਸ ਦੀ ਟੀਮ ਸਾਡੇ ਨਾਲ ਹੈ ਜੀ ਸੈਂਪਲਿੰਗ ਤੇ।
ਸੈਂਪਲ ਭਰਵਾਏ ਜਾਣ ਚੈਕਿੰਗ ਲਈ।
ਕਿੰਨੇ ਕੁ ਸੈਂਪਲ ਲਏ ਗਏ ਆ? ਕਿਸ ਤਰ੍ਹਾਂ ਦੇ ਸੈਂਪਲ ਲਏ ਗਏ ਆ?
ਅਜੇ ਤੱਕ ਤਾਂ ਜੀ ਦੁੱਧ ਦੀ, ਮਤਲਬ ਦੁੱਧ ਦੇ ਤੇ ਮਿਲਕ ਤੇ ਮਿਲਕ ਪ੍ਰੋਡਕਟ ਦੀ ਸੈਂਪਲ ਲਏ ਗਏ ਨੇ। ਦੁੱਧ, ਦਹੀਂ, ਪਨੀਰ ਤੇ ਤਿੰਨ ਪ੍ਰੋਡਕਟਸ ਦੇ ਸੈਂਪਲ ਲਏ ਗਏ ਨੇ ਜੀ, ਕਲੈਕਟ ਕੀਤੇ ਗਏ ਨੇ। ਇਹ ਤੋਂ ਇਲਾਵਾ ਵੀ ਸੈਂਪਲ ਲਏ ਜਾਣਗੇ ਜੀ ਤੇ ਮੁਹਿੰਮ ਲਗਾਤਾਰ ਜਾਰੀ ਹੈ ਜੀ।
ਤੇ ਇਹ ਹੋਰ ਵੀ ਕੋਈ ਢਾਬੇ ਤੇ?
ਹਾਂਜੀ, ਫਾਸਟ ਫੂਡ ਵਗੈਰਾ ਵਾਲੇ ਜਿਹੜੇ ਹੈਗੇ ਨੇ ਜੀ, ਮੈਨੂਫੈਕਚਰਿੰਗ ਕਰਦੇ ਨੇ ਫਾਸਟ ਫੂਡ ਦੀ ਆਪਣੇ ਘਰਾਂ ਦੇ ਵਿੱਚ ਜਾਂ ਰੇਹੜੀਆਂ ਦੇ ਉੱਤੇ, ਤੇ ਉਹਨਾਂ ਦੀ ਚੈਕਿੰਗ ਲਗਾਤਾਰ ਜਾਰੀ ਹੈ ਜੀ।